ਏ ਕਿਨਾ ਪਜੀ ਆਪਣੀ ਮੇਰਾ ਜਸੋ ਜੀ ਗੁਰੂ ਮਹਾਰਾਜ ਦੀ ਰੂਪ ਜਿੰਦਾ ਡਰ ਲਜਾਇਆ ਕਿਹੜੀ ਜਗ੍ਹਾ ਤੇ ਲਜਾਇਆ ਉਹ ਚਲੇ ਗਏ ਪੰਡ ਸਭਰਾਏ ਪੰਡ ਬਾਬਾ ਜੀ ਦੀ ਗੁਰਦਵਾਰਾ ਲਾ ਚਲੇ ਤੇ ਉੱਥੇ ਜਗ੍ਹਾ ਬੈਸ ਰੱਖਣ ਜਗ੍ਹਾ ਤੇ ਲਾ ਚਲੇ ਆਈ ਕਿਉਂਕਿ ਇੱਥੇ ਪਾਣੀ ਦਾ ਬਰਿਆ ਪੇੜੀ ਭਰਿਆ ਪਿਆ ਵਾ ਪਹਿਲੇ ਬਲੇ ਬਾਰਸ਼ਾ ਬਰਾਰ ਜਿਹੜੀ ਆਵਾ ਸਾਰੇ ਬੰਦੋ ਸ਼ਰਕਾ ਟੁੱਟਦੇ ਜਾਂਦੇ ਨੇ ਇਸ ਕਰਕੇ ਉਹ ਸੋਚਿਆ ਕਿ ਚਲੋ ਮਹਾਰਾਜ ਦੇ ਪ੍ਰਕਾਸ਼ ਜਰੀ ਨਾਲ ਕਰੀਏ ਤੇ ਮਰ ਕੇ ਆਪਦਾ ਤੇ ਚਲੋ ਬੰਦਾ ਜਿਵੇਂ ਦੇ ਦੇਰੇ ਤੇ ਭਜ ਗਏ ਜਿਤਨਾ ਮੱਝੀ ਜਾ ਸਕਦਾ ਕਿਉਂਕਿ ਮਾਰੇ ਇਸ ਰੋਜ਼ ਦੀ ਜਰੂਰੀ ਹੈ ਕਿ بارش ਲਾ ਦੇ ਜਾਂ ਮਰ ਕੇ ਰਾਹ ਜਨ ਮੁਸ਼ਕਲ ਆ ਜਾਂਦੇ ਸਾਲ ਨੂੰ ਬਹੁਤ ਜ਼ਿਆਦਾ ਤੇ ਜਿਆਦਾ ਦੂਰ ਨੂੰ ਜਾਣ ਦਾ ਇੱਕ ਰਸਤਾ ਜਿਹੜਾ ਉਹ ਬਲੋਗ ਉਹਨਾਂ ਦੇ ਰਾਹ ਜਿਹੜੇ ਤੇ ਹੀ ਜਾਇਆ ਉਹਨਾਂ ਦਾ ਫੇਟ ਉੱਤੇ ਜਾਂਦਾ ਇਸ ਕਰਕੇ ਇਹ ਮਾਰੇ ਦੇ ਪ੍ਰਕਾਸ਼ ਲੈ ਕੇ ਇਸ ਭਰਾ ਹੋ ਚੱਲੇ ਹੁਣ ਇੱਕ ਹੀ ਰਸਤਾ ਕਿ ਨਾ ਪਈ ਆਪਣਾ ਧਾਸ ਦਰਬਾਰ ਸਿੰਘ ਜੀ ਪ੍ਰਚਾਰਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਕਿ ਅਜੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਨ ਨੂੰ ਸੁਰੱਖਿਆ ਥਾਵਾਂ ਤੇ ਪਹੁੰਚਾਇਆ ਕਿਹੜੀ ਸਥਿਤੀ ਦੇ ਵਿੱਚ ਜਿਹੜੇ ਹਾਲਾਤ ਨੇ ਇਸ ਜਗ੍ਹਾ ਤੇ ਬਣੇ ਤੇ ਗੁਰੂ ਸਾਹਿਬ ਨੂੰ ਸਰੂਪਨ ਕਿਸ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ ਸਭ ਤੋਂ ਪਹਿਲਾਂ ਇਸ ਗੱਲ ਤੋਂ ਮੈਂ ਆਜੀ ਨੂੰ ਬੇਨਤੀ ਕਰਾਂ ਦੀ ਲਗਭਗ ਕਈ ਪਿੰਡਾਂ ਤੋਂ ਹਰੀਜਾਂ ਤੋਂ ਲੈ ਕੇ ਖੇਮ ਕਰਨ ਤੱਕ ਸਾਰੇ ਪਿੰਡਾਂ ਦਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਕਵੀਸ਼ਰ ਵਾਗੀ ਢਾਡੀ ਸਮੂਚੀਆਂ ਟੀਮਾਂ ਲੱਗੀਆਂ ਹੀਆਂ ਸਾਨੂੰ ਤਨ ਵਸੇ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਆਂ ਕਿ ਆਪਾਂ ਇਦਾਂ ਹੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਸੁਰੱਖਿਆ ਥਾਣਾ ਤੇ ਲੈ ਕੇ ਜਾਣੇ ਕੱਲ ਵੀ ਗੁਰਦੁਆਰਾ ਵੀਰਸਾ ਪਿੰਡ ਗਵਾਈ ਦੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗੋ ਦੇ ਸਹਿਯੋਗ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਣਾ ਤੇ ਪਹੁੰਚਾਏ ਅੱਜ ਸੋਨੇ ਵੀਰਾਂ ਨਾਲ ਵਿਚਾਰ ਹੋਏ ਭਾਈ ਅਜੀਤ ਸਿੰਘ ਦੀ ਨਾਲ ਦੁਨਵੇਂ ਵਾਰ ਵੀ ਸਾਰੇ ਖਲੋਤੇ ਨੇ ਕਿ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕੋਂ ਚੱਲੇ ਨੇ ਅੱਗੇ ਜਾ ਕੇ ਦੇਖੋ ਗੱਡੀ ਮੰਗਣੀ ਜਿਹੜੀ ਆ ਬੜੀ ਮੁਸ਼ਕਲ ਹੋ ਚੁੱਕੀ ਹੈ ਤੇ ਥੋੜਾ ਵਾਧਾ ਵੀ ਨਹੀਂ ਆ ਜਾਂਦਾ ਨਾ ਇਹ ਵੱਡੀ ਮੁਸ਼ਕਲ ਬਣ ਸਕਦੀ ਹੈ ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਬੀਰ ਸਿੰਘ ਪਿੰਡ ਸਵਰਾ ਉੱਚੀ ਜਗ੍ਹਾ ਤੇ ਲੈ ਜਾਏ ਜਾ ਰਹੇ ਨੇ ਹੋਰ ਵੀ ਇਲਾਕੇ ਦੇ ਬੰਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ ਚਾਹ ਬੰਦ ਤੋਂ ਅੰਦਰਲੇ ਬੰਦੇ ਨੇ ਚਾਹ ਬੰਦ ਤੋਂ ਬਾਹਰਲੇ ਬੰਦੇ ਨੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ ਸਾਦੇ ਨਾਲ ਸੰਬਰਤ ਬਣਾਓ ਕਿ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲ ਜੀ